ਸਾਰੇ ਕਬੂਤਰਬਾਜ਼ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। Hoshiarpur Kabuter Baazi ਚੈਨਲ ਵਿੱਚ ਸਾਰੇ ਭਰਾਵਾਂ ਦਾ ਸਵਾਗਤ ਹੈ, welcome ਹੈ ਵੀਰ ਜੀ। ਅੱਜ ਭਰਾਵੋ ਸੇਲ ਵਾਸਤੇ ਬੱਚੇ ਪਾਉਣ ਲੱਗੇ ਆ, ਠੀਕ ਹੈ ਜੀ, ਜਿਹੜੇ ਕਿ ਆਪਣੇ ਉਡਾਉਣ ਵਾਸਤੇ ਕਢਵਾਏ ਸੀਗੇ ਤੇ ਕੁਝ ਘਰ ਦੀ ਪ੍ਰੋਬਲਮ ਹੋਣ ਕਰਕੇ ਆਪਾਂ ਨਹੀਂ ਉਡਾ ਸਕੇ ਤੇ ਕੁਛ ਵਿੱਚ ਪਰ ਝਾੜ ਗਏ ਆ। ਕਹਿਣ ਦਾ ਭਾਵ ਕਿ ਜਿੱਦਾਂ ਚਾਰ ਚਾਰ ਪਰ ਰਹਿ ਗਏ ਆ ਕਿਸੇ ਦੇ, ਕਿਸੇ ਦੇ ਪੰਜ ਪੰਜ ਰਹਿ ਗਏ ਆ ਸਾਫ਼ ਕਰਨ ਵਾਲੇ, ਤੇ ਉਹ ਬੱਚੇ ਨੇ ਜੀ, ਠੀਕ ਆ। ਤੇ ਜਿੱਥੋਂ ਤੱਕ ਕਿ ਬਸ ਛਤਰੀ ਦੇ ਪੱਕੇ ਕੀਤੇ ਆ, ਜ਼ਿਆਦਾ ਉਡਾਏ ਹੈ ਨਹੀਂ ਗੇ, ਠੀਕ ਹੈ ਜੀ। ਟਾਈਮ ਨਹੀਂ ਬਹੁਤਾ ਲਗਵਾਇਆ ਤੇ ਇਹਨਾਂ ਦੇ ਭੈਣ ਭਰਾ ਜਿਹੜੇ ਆਪਣੇ ਕੋਲ ਪ੍ਰੋਪਰ ਉੱਡੇ ਆ, ਠੀਕ ਹੈ ਜੀ। ਸੱਤ ਤੋਂ ਸੱਤ ਦਾ ਟਾਈਮ ਵੀ ਕੀਤਾ ਇਹਦੇ ਭੈਣ ਭਰਾਵਾਂ ਨੇ, ਕਿਉਂਕਿ ਭੀੜ ਵੱਧ ਆ, ਆਪਾਂ ਬਹੁਤਾ ਬਿਨਾਂ ਗੱਲ ਤੋਂ ਪਾਈਦਾ ਨਹੀਂ ਖੁੱਡੇ ਵਿੱਚ, ਹੈ ਨਾ। ਜਿਹੜਾ ਵੀ ਕੋਈ ਮੰਨ ਲਓ ਜਿਹਦੇ ਕੋਲ ਕਬੂਤਰ ਚੰਗੇ ਆ, ਚਲੋ ਆਪਣੇ ਕੋਲ ਜਿੱਦਾਂ ਦੇ ਹੈਗੇ ਆ, ਆਪਣੇ ਕਬੂਤਰ ਉੱਡਦੇ ਆ ਜੀ ਵਧੀਆ, ਤੇ ਉਹ ਬੰਦਾ ਕਦੇ ਵੀ ਬੱਚੇ ਹੈ ਨਾ ਟੁੱਚਰ ਮਾਲ ਨਹੀਂ ਕਢਵਾਉਂਦਾ, ਸਹੀ ਨਾ। ਤੇ ਆਹ ਜਿਹੜੇ ਬੱਚੇ ਆ ਤੁਹਾਨੂੰ ਚੈੱਕ ਕਰਵਾ ਦਿੰਦੇ, ਜਿਹੜੇ ਭਰਾ ਦੀ ਸਮਝ ਵਿੱਚ ਆਉਣ ਉਹ ਲੈ ਕੇ ਜਾ ਸਕਦਾ ਆ, ਠੀਕ ਆ ਜੀ। ਸਾਰੇ ਨਸਲ ਦੇ ਬੱਚੇ ਆ। ਚਾਰ ਤੇ ਚਾਰ ਆ ਨੇ। ਆ ਜੌਂਸਰਾ ਬੱਚਾ ਟਾਂਕਾ ਆ, ਇਹਦੀ ਭੈਣ ਉਡਾਉਂਦੇ ਪਏ ਆਪਾਂ, ਹੋ ਸਕਦਾ ਥੋੜ੍ਹੇ ਦਿਨਾਂ ਤੱਕ ਉਹਨੂੰ ਕਿਸੇ ਬਾਜੀ ਵਿੱਚ ਛੱਡ ਲਈਏ। ਅੱਜ ਵੀ ਵਧੀਆ ਟਾਈਮ ਕਰਕੇ ਆਈ ਆ, ਬੱਦਲ ਵੀ ਵਿੱਚ ਪਿਆ ਪੈਂਦਾ ਰਿਹਾ ਤੇ ਪਰ ਫਿਰ ਵੀ ਉੱਡਦੀਆਂ ਰਹੀਆਂ। ਅੱਜ ਉਹ ਨਵੀਂ ਸਰ ਹੋਈ ਆ, ਨਵੇਂ ਪਰ ਆਏ ਉਹਦੇ, ਤੇ ਤੀਜੀ ਚੌਥੀ ਉਡਾਰ ਸੀ ਉਹਦੀ ਅੱਜ, ਸ਼ਾਇਦ ਤੀਜੀ ਸੀ, ਹਾਂ, ਤੇ ਛੇ ਕੁ ਘੰਟੇ ਲਾ ਕੇ ਆਈ ਆ। ਆ ਇਸ ਬੱਚੇ ਦੀ ਭੈਣ, ਇੱਕ ਅੱਖ ਕਾਲੀ ਇਹਦੀ ਤੇ ਇੱਕ ਪੀਲੀ ਆ, ਤੇ ਉਸ ਦੀ ਵੀ ਇੱਕ ਕਾਲੀ ਆ ਤੇ ਇੱਕ ਪੀਲੀ ਆ, ਠੀਕ ਆ ਜੀ। ਇਹ ਬੱਚਾ ਹੁਣ ਨਵਾਂ ਨਿਕਲਿਆ ਸੀਗਾ, ਉਹ ਪਹਿਲਾਂ ਦੀ ਆ, ਉਹ ਦਸ ਪਰ ਸਾਫ਼ ਹੋ ਗਈ ਆ। ਉਹਦੇ ਜਿਵੇਂ ਕਿ ਤਿੰਨ ਤਿੰਨ ਰਹਿ ਗਏ ਸੀ ਤੇ ਮੈਂ ਦੁਬਾਰਾ ਪੱਟ ਦਿੱਤੀ ਸੀ ਉਹ, ਤੇ ਉਹ ਇਸ ਕਰਕੇ ਥੋੜ੍ਹੀ ਟਾਈਮ ਨਾਲ ਸਾਰ ਹੋ ਗਈ। ਤੇ ਇਹ ਬੱਚਾ ਲੇਟ ਆ ਥੋੜ੍ਹਾ। ਤੇ ਇਹਦੇ ਨਾਲ ਦਾ ਜਿਹੜਾ ਬੱਚਾ ਆ ਇਸ ਝੋਲ ਦਾ, ਉਹਨੂੰ ਦਿਸਦਾ ਘੱਟ ਆ। ਇੱਕ ਬੱਚਾ ਇਹੋ ਜਿਹੇ ਕੱਢਦਾ ਰਿਹਾ ਜੋੜਾ ਕਿ ਜਿਹਨੂੰ ਨਾ ਦਿਸਦਾ ਘੱਟ ਆ ਬੱਚੇ ਨੂੰ। ਉਹ ਖੱਟੀਆਂ ਅੱਖਾਂ ਦਾ ਆਪਣੇ ਕੋਲ, ਉਹ ਆਪਾਂ ਨੇ ਦਿੱਤਾ ਨਹੀਂ ਕਿਸੇ ਨੂੰ, ਨਾ ਹੀ ਦੇਣਾ ਆ। ਉਹ ਆਪਣੇ ਕੋਲ ਹੀ ਦਾਣਾ ਪਾਣੀ ਖਾਊਗਾ, ਕਿਉਂਕਿ ਜੇਕਰ ਆਪਾਂ ਕਿਸੇ ਨੂੰ ਦਿੰਦੇ ਹਾਂ ਤਾਂ ਕਿਸੇ ਨੇ ਉਡਾ ਕੇ ਹੀ ਦੇਖਣਾ, ਕਿਉਂਕਿ ਸਾਰਿਆਂ ਨੂੰ ਲਾਲਚ ਉਡਾਉਣ ਦਾ ਹੀ ਆ। ਅਤੇ ਉਹਦੇ ਕੋਲ ਵਿਚਾਰੇ ਤੋਂ ਉੱਡਿਆ ਨਹੀਂ ਜਾਣਾ ਅਤੇ ਉਹ ਫਿਰ ਮਾਰਿਆ ਜਾਣਾ, ਅਤੇ ਉਹਨੂੰ ਆਪਾਂ ਕੋਲ ਹੀ ਰੱਖਾਂਗੇ ਆਪਣੇ, ਉਹ ਨਹੀਂ ਗਾ ਆਪਾਂ ਨੇ ਦੇਣਾ। ਅਤੇ ਆਹ ਉਹਦੇ ਨਾਲ ਦਾ ਆ, ਇਹ ਵਿੱਚ ਦੇ ਦੇਣਾ, ਠੀਕ ਹੈ ਜੀ। ਅਤੇ ਆਹ ਰੱਤਾ ਬੱਚਾ, ਇਹ ਵੀ ਸੋਹਣਾ ਉੱਡਦਾ, ਗੋਲ ਉੱਡਦਾ ਬੱਚਾ, ਜ਼ਿਆਦਾ ਆਪਾਂ ਨੇ ਉਡਾਏ ਨਹੀਂ ਗੇ, ਠੀਕ ਆ ਜੀ। ਇਹਦਾ ਬਾਪ ਵੀ ਆਪਣੇ ਕੋਲ ਬਹੁਤ ਉੱਡਿਆ ਅਤੇ ਇਹਦੀ ਮਾਂ ਵੀ ਬਹੁਤ ਉੱਡੀ ਆ, ਠੀਕ ਆ ਜੀ। ਇਹਦੇ ਭੈਣ ਭਰਾ ਪਹਿਲਾਂ ਉੱਡੇ ਆ। ਆਹ ਬੱਚਾ ਹਾਲੇ ਤੱਕ ਨਵਾਂ ਹੀ ਆ, ਮਾੜਾ ਮੋਟਾ ਛਤਰੀ 'ਤੇ ਬੰਨਿਆ, ਗੇੜੇ ਇਹਦੇ ਨਹੀਂ ਕਢਵਾਏ, ਠੀਕ ਆ ਜੀ। ਇਹਦੇ ਗੇੜੇ ਵੀ ਨਹੀਂ ਕਢਵਾਏ ਬੱਚੇ ਦੇ। ਅਤੇ ਆਹ ਬੱਚਾ ਬਹੁਤ ਸੋਹਣਾ ਉੱਡਦਾ ਆ, ਬਿਲਕੁਲ ਪੋਲਾ ਉੱਡਦਾ ਇਹ ਵੀ, ਠੀਕ ਹੈ ਜੀ। ਇਹ ਹੋ ਗਏ ਚਾਰ ਬੱਚੇ, ਚਾਰ ਚਾਰ ਅੱਠ, ਚਾਰ ਇੱਧਰ ਨੇ, ਆਹ ਨੇ ਚਾਰ ਬੱਚੇ। ਕਿਉਂਕਿ ਜੇਕਰ ਆਪਾਂ ਮਾੜਿਆਂ ਦੀ ਗੱਲ ਕਰੀਏ, ਮਾੜੇ ਆ ਬੱਚੇ ਤੇ ਸੋਲਾਂ ਬੱਚੇ ਆ, ਸੋਲਾਂ ਦੇ ਸੋਲਾਂ ਨਹੀਂ ਮਾੜੇ ਹੋ ਸਕਦੇ, ਠੀਕ ਆ ਜੀ। ਤੇ ਸੋਲਾਂ ਦੇ ਸੋਲਾਂ ਚੰਗੇ ਜ਼ਰੂਰ ਆ, ਜਿੱਥੋਂ ਤੱਕ ਆਪਾਂ ਨੂੰ ਪਤਾ ਇਹਨਾਂ ਦਾ, ਸੋਲਾਂ ਦੇ ਸੋਲਾਂ ਚੰਗੇ ਜ਼ਰੂਰ ਆ। ਕਿਸੇ ਵਜ੍ਹਾ ਕਰਕੇ ਕਿਸੇ ਕੋਲ ਖਰਾਬ ਨਾ ਹੋ ਜਾਣ ਕਿ ਜਾਂ ਅੱਗੇ ਇਹਨਾਂ ਨੂੰ ਖਿਡਾਰੀ ਮਾੜਾ ਟੱਕਰ ਜਾਵੇ, ਠੀਕ ਆ ਜੀ। ਤੇ ਫੇਰ ਹੋ ਸਕਦਾ ਕਿ ਕੋਈ ਨਾ ਕੋਈ ਵਿੱਚੋਂ ਮਾੜਾ ਹੋ ਸਕਦਾ, ਉੱਦਾਂ ਮਾੜਾ ਕੋਈ ਨਹੀਂ ਗਾ, ਠੀਕ ਆ ਜੀ। ਅੱਠ ਤੇ ਚਾਰ ਬਾਰਾਂ, ਬਾਰਾਂ ਤੇ ਚਾਰ ਇੱਧਰ ਨੇ, ਸੋਲਾਂ ਬੱਚੇ। ਉਹ ਪਰੇ ਪੱਠੀ ਸਾਰ ਹੋ ਚੱਲੀ ਆ, ਨਵੇਂ ਸ਼ਹਿਰ ਦਿੱਤੇ ਕਿਸੇ ਭਰਾ ਨੂੰ। ਆਹ ਪੱਠੀ ਦਾ ਭਰਾ ਵੀ ਉਹਨੂੰ ਦਿੱਤਾ ਆ, ਜਿਹੜੀ ਸਾਹਮਣੇ ਖੱਟੀਆਂ ਅੱਖਾਂ ਦੀ ਬੈਠੀ ਆ। ਉਹਦੇ ਕੋਲ ਸੱਤ ਤੋਂ ਚਾਰ ਦਾ ਟਾਈਮ ਕਰਦਾ ਪਿਆ ਤਕਰੀਬਨ। ਮੈਨੂੰ ਲੱਗਦਾ ਉਹਨੇ ਤੀਜੇ ਕੁ ਦਿਨ ਉਡਾ ਕੇ ਦੇਖ ਲਿਆ ਸੀ ਘਰੇ ਜਾ ਕੇ। ਤੇ ਤਿੰਨ ਕਬੂਤਰ ਹਾਲੇ ਤੱਕ ਉਡਾਏ ਉਹਨੇ, ਤਿੰਨਾਂ ਨੇ ਚੰਗਾ ਰਿਜ਼ਲਟ ਦਿੱਤਾ। ਕੱਲ੍ਹ ਫੋਨ ਆਇਆ ਸੀ ਭਰਾ ਦਾ ਕਿ ਭਾਜੀ ਕਬੂਤਰ ਬਹੁਤ ਚੰਗੇ ਉੱਡਦੇ ਪਏ ਆ।
ਤੇ ਟੋਟਲ ਸ਼ਾਇਦ ਦਸ ਕਬੂਤਰ ਲੈ ਕੇ ਗਿਆ ਸੀ ਆਪਣੇ ਕੋਲ, ਤੇ ਵਧੀਆ ਕਬੂਤਰ ਉੱਡਦੇ ਪਏ ਉਹਦੇ ਕੋਲ। ਹਾਲੇ ਤੱਕ ਤਿੰਨ ਹੀ ਉਡਾਏ ਆ ਉਹਨੇ, ਤੇ ਤਿੰਨਾਂ ਨੇ ਵਧੀਆ ਰਿਜ਼ਲਟ ਦਿੱਤਾ। ਠੀਕ ਹੈ ਜੀ। ਇਹ ਦੋ ਕਬੂਤਰ ਉਹਨੇ ਦੱਸਿਆ ਸ਼ਾਇਦ ਦੂਜੀ ਜਾਂ ਤੀਸਰੀ ਉਡਾਰ ਵਿੱਚ ਸਵਾ ਇੱਕ ਵਜੇ ਉਤਰੇ, ਤੇ ਦੋ ਸੀ ਜਿਹੜੇ ਉਹ ਤੀਸਰੀ ਉਡਾਰੇ, ਇੱਕ ਨੇ ਕਬੂਤਰੀ ਨੇ ਛੇ ਘੰਟੇ ਲਾਏ ਤੇ ਉਹ ਫਿਰ ਉਹਨੇ ਭਰਾ ਨੇ ਬਰੀਡਿੰਗ ਵਿੱਚ ਪਾ ਲਈ। ਤੇ ਜਿਹੜਾ ਕਬੂਤਰ ਆ ਸ਼ਾਹ ਅੱਖਾ, ਉਹ ਅੱਠ ਦਸ ਘੰਟੇ ਕਰੀ ਜਾਂਦਾ ਪਿਆ, ਉਹ ਹਾਲੇ ਤੱਕ ਉਹਨੂੰ ਉਡਾਉਂਦਾ ਪਿਆ ਆ। ਠੀਕ ਆ ਜੀ। ਤੇ ਆਹ ਬੱਚੇ ਆ, ਤੇ ਜਿਹੜੇ ਕਿਸੇ ਮੇਰੇ ਵੀਰ ਭਰਾ ਦੀ ਸਮਝ ਵਿੱਚ ਆਉਣ, ਉਹ ਲੈ ਕੇ ਜਾ ਸਕਦਾ ਆਪਣੇ ਕੋਲੋਂ। ਤੇ ਆਪਾਂ ਰੇਟ ਵੀਰੇ ਨਾਲ ਹੀ ਦੱਸ ਦਿੰਨੇ ਆ ਕਿ ਕਿੰਨੇ ਕਿੰਨੇ ਦੇ ਦੇਣੇ ਆ ਆਪਾਂ ਨੇ, ਠੀਕ ਹੈ ਨਾ। ਤੇ ਬਹੁਤ ਭਰਾ ਫੇਰ ਕਮੈਂਟ ਵੀ ਕਰਦੇ ਆ ਕਿ ਵੀਰੇ ਰੇਟ ਦੱਸ ਦਿਆ ਕਰੋ। ਠੀਕ ਆ ਵੀਰਿਓ, ਕਿਉਂਕਿ ਆਪਣੀ ਸਾਡੀ ਇਹ ਚੀਜ਼ ਹੈ, ਚਲੋ ਮਿਹਨਤ ਨਾਲ ਬਣਾਈ ਆ। ਜੇਕਰ ਆਪਾਂ ਇਹਨਾਂ ਦੀ ਕੀਮਤ ਦੀ ਗੱਲ ਕਰੀਏ, ਕੀਮਤ ਕੋਈ ਵੀ ਨਹੀਂ ਗੀ, ਜਿੰਨੀ ਕੁ ਇਹਨਾਂ 'ਤੇ ਮਿਹਨਤ ਆ ਜਾਂਦੀ ਆ। ਸਾਰੇ ਭਰਾ ਕਢਵਾਉਂਦੇ ਹੀ ਆ ਬੱਚੇ, ਸਾਰਿਆਂ ਨੂੰ ਪਤਾ ਹੀ ਹੋਊਗਾ, ਠੀਕ ਹੈ ਨਾ। ਤੇ ਵੀਰੇ ਹਜ਼ਾਰ ਹਜ਼ਾਰ ਰੁਪਏ ਦਾ ਬੱਚਾ ਦੇ ਦਿਆਂਗੇ, ਠੀਕ ਹੈ ਜੀ। ਤੇ ਗਰੰਟੀ ਦੇਣ ਨੂੰ ਤਾਂ ਗਰੰਟੀ ਦੇ ਦਈਏ, ਪਰ ਅੱਗੇ ਇਹਨਾਂ ਨੂੰ ਬੰਦਾ ਕਿੱਦਾਂ ਦਾ ਟੱਕਰਨਾ, ਠੀਕ ਹੈ, ਤੇ ਉਸ ਲਹਿਜੇ ਦੇ ਨਾਲ ਆਪਾਂ ਗਰੰਟੀ ਨਹੀਂ ਦੇ ਸਕਦੇ ਕਿ ਉਹਨੇ ਕਿਹੜੇ ਤਰੀਕੇ ਨਾਲ ਉਡਾਉਣੇ ਕਬੂਤਰ। ਵੀਰੋ ਉਡਾਉਣੇ ਪੈਂਦੇ ਆ, ਠੀਕ ਆ, ਫੇਰ ਉੱਡਦੇ ਆ। ਤੇ ਜੇਕਰ ਅਗਲੇ ਨੂੰ ਮੰਨ ਲਓ ਤੁਸੀਂ ਕਿਸੇ ਵੀ ਘਰੋਂ ਨਸਲ ਲੈ ਆਉਂਦੇ, ਜੇਕਰ ਉਡਾਉਣੇ ਨਹੀਂ ਆਉਂਦੇ ਤੇ ਉਹ ਨਹੀਂ ਫਿਰ ਉੱਡਣੇ, ਜਿੰਨੇ ਮਰਜ਼ੀ ਚੰਗੇ ਲੈ ਆਵੋ, ਠੀਕ ਆ। ਤੇ ਬਾਅਦ ਵਿੱਚ ਐਵੇਂ ਬਦਨਾਮੀ ਦਾ ਕਾਰਨ ਬਣਦਾ ਕਿ ਉੱਡੇ ਨਹੀਂ, ਠੀਕ ਆ ਜੀ। ਆਪਣੇ ਵੱਲੋਂ ਸੌ ਪਰਸੈਂਟ ਚੰਗੇ ਆ ਬੱਚੇ, ਆਪਣੇ ਵਾਸਤੇ ਖੁਦ ਵਾਸਤੇ ਕਢਵਾਏ ਆ, ਖੁਦ ਬਾਜ਼ੀਆਂ 'ਚ ਛੱਡਣ ਨੂੰ ਕਢਵਾਏ ਆ, ਠੀਕ ਆ ਜੀ। ਤੇ ਜੇ ਮੈਂ ਅੱਗੇ ਵੀ ਗੱਲ ਕੀਤੀ ਆ ਕਿ ਸੋਲਾਂ ਬੱਚੇ ਪਾਏ ਆ, ਸੋਲਾਂ ਦੇ ਸੋਲਾਂ ਮਾੜੇ ਨਹੀਂ ਹੈਗੇ, ਠੀਕ ਆ, ਚੜ੍ਹਦੇ ਤੋਂ ਚੜ੍ਹਦੇ ਹੀ ਆ ਬੱਚੇ। ਤੇ ਬਾਕੀ ਜਿਹੜੇ ਕਿਸੇ ਭਰਾ ਦੀ ਸਮਝ ਵਿੱਚ ਆਉਣ, ਉਹ ਲੈ ਕੇ ਜਾ ਸਕਦਾ। ਮੈਂ ਵੀਡੀਓ ਪਾਉਂਦਾ ਰਿਹਾ ਪਹਿਲਾਂ ਇਹ ਬੱਚਿਆਂ ਦੀਆਂ ਜਦੋਂ ਪਲਦੇ ਸੀਗੇ ਖੁੱਡੇ ਦੇ ਵਿੱਚ, ਠੀਕ ਆ। ਤੁਹਾਨੂੰ ਮੈਂ ਦੱਸਿਆ ਸੀ ਪਤਾ ਨਹੀਂ ਕਿੰਨੇ ਜੋੜੇ ਆਪਾਂ ਨੇ ਦਸ ਬਾਰਾਂ ਜੋੜੇ ਲਗਾਏ ਸੀਗੇ, ਤੇ ਹੁਣ ਦੀਆਂ ਬਾਜ਼ੀਆਂ ਕਰਕੇ ਪਰ ਵਿੱਚ ਕੁਛ ਪਰ ਝਾੜੀ ਜਾਂਦੇ ਪਏ ਆ ਤੇ ਕੁਛ ਸਮਾਂ ਘੱਟ ਆ, ਤੇ ਇੰਨੇ ਆਪਣੇ ਕੋਲ ਉਡਾਏ ਨਹੀਂ ਜਾਣੇ। ਖੁੱਡੇ ਵਿੱਚ ਵਾਧਾ ਬਹੁਤ ਆ ਇਹਨਾਂ ਦਾ, ਤੇ ਆਪਾਂ ਨੇ ਸਿਰਫ ਘੱਟ ਕਰਨੇ ਆ। ਅੱਗੋਂ ਫੇਰ ਜੋੜੇ ਲਾਏ ਆ ਦੁਬਾਰਾ, ਤੇ ਇਹਨਾਂ ਦੇ ਮਾਂ-ਬਾਪ ਦੇ ਫੇਰ ਦੁਬਾਰਾ ਲਾਏ ਆ ਜੋੜੇ, ਠੀਕ ਆ ਜੀ। ਤੋਂ ਫੇਰ ਆਪਣੇ ਕੋਲ ਹੋ ਜਾਣੇ, ਜਿਹੜੇ ਹੁਣ ਨਿਕਲਣਗੇ ਉਹ ਆਪਾਂ ਉਡਾ ਕੇ ਤੇ ਰੱਖ ਲਵਾਂਗੇ ਅਗਲੇ ਸੀਜ਼ਨ ਵਾਸਤੇ, ਠੀਕ ਆ ਜੀ। ਉਹ ਅਗਲੇ ਸੀਜ਼ਨ ਵਾਸਤੇ ਰੱਖ ਲਵਾਂਗੇ। ਤੇ ਜੇਕਰ ਆਪਾਂ ਫੇਰ ਇੱਦਾਂ ਭੀੜ ਵਾਧਾ ਜ਼ਿਆਦਾ ਹੁੰਦਾ, ਪ੍ਰੋਬਲਮ ਥੋੜ੍ਹੀ ਜਿਹੀ ਇਹ ਵੀ ਆ ਕਿ ਇਹ ਨਾ ਆ ਕੇ ਤੇ ਤਾਰਾਂ 'ਤੇ ਬੈਠਣੇ ਸ਼ੁਰੂ ਹੋ ਗਏ ਕੁਛ ਬੱਚੇ। ਆਹ ਤਾਰਾਂ ਜਾਂਦੀਆਂ ਖੁੱਡੇ ਦੇ ਉੱਪਰੋਂ ਦੀ, ਤੇ ਨਾਲ ਹੀ ਛਤਰੀਆਂ ਲੱਗੀਆਂ ਹੁੰਦੀਆਂ, ਛਤਰੀਆਂ ਤਾਰਾਂ ਤੋਂ ਨੀਵੀਆਂ ਰਹਿ ਜਾਂਦੀਆਂ। ਇਹ ਛਤਰੀ ਤੇ ਬਹਿੰਦੇ ਬਹਿੰਦੇ ਆ ਕੇ ਤੇ ਤਾਰਾਂ ਤੇ ਬੈਠ ਜਾਂਦੇ ਆ, ਤਾਰਾਂ ਤੇ ਬੈਠ ਕੇ ਫੇਰ ਛਤਰੀ ਉੱਪਰ ਉਤਰਦੇ ਆ। ਤੇ ਆਪਾਂ ਨੂੰ ਇਹ ਵੀ ਆ ਕਿ ਫੇਰ ਇੱਦਾਂ ਪ੍ਰੋਬਲਮ ਆਏਗੀ ਜਦੋਂ ਆਪਾਂ ਬਾਹਰ ਵੀ ਇਹਨਾਂ ਨੂੰ ਹੁਣ ਛੱਡਾਂਗੇ ਤਾਂ ਕਿਤੇ ਤਾਰਾਂ ਤੇ ਨਾ ਜਾ ਕੇ ਬੈਠ ਜਾਣ, ਠੀਕ ਹੈ ਨਾ। ਵੈਸੇ ਤਾਂ ਸਿੱਧੇ ਛਤਰੀ ਤੇ ਆਉਣ 'ਚ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਜੇ ਇਕੱਲੀ ਛਤਰੀ ਲੱਗੀ ਹੋਵੇ ਤੇ। ਬਸ ਇਹ ਆ ਕਿ ਆਪਾਂ ਨੇ ਹੁਣ ਨਵੇਂ ਬੱਚੇ ਕਢਵਾ ਕੇ ਤੇ ਕੋਠੇ ਉੱਪਰ ਲਾਉਣੀਆਂ ਛਤਰੀਆਂ, ਉੱਥੇ ਉਤਾਰਾ ਕਰਾਂਗੇ ਬੱਚੇ ਤੇ ਆਪਣੇ ਤਾਰਾਂ ਦਾ ਝੰਜਟ ਵਿੱਚੋਂ ਨਾ ਮੁਕਾਉਣਾ ਆ। ਤੇ ਤਾਂ ਕਰਕੇ ਵੀ ਆਹ ਵਾਲੇ ਬੱਚੇ ਜਿਹੜੇ ਆਪਾਂ ਨੇ ਸੇਲ ਕਰ ਦੇਣੇ ਆ, ਠੀਕ ਆ ਭਰਾਵੋ। ਤੇ ਹਜ਼ਾਰ ਰੁਪਏ ਨੂੰ ਬੱਚਾ ਦੇਵਾਂਗੇ, ਤੇ ਜੇਕਰ ਕਿਸੇ ਭਰਾ ਨੇ ਵਿੱਚੋਂ ਚੁਣ ਕੇ ਲੈਣੇ ਆ, ਠੀਕ ਆ ਜੀ, ਕਿਉਂਕਿ ਕੁਛ ਭਰਾਵਾਂ ਨੂੰ ਕਲਰ ਪਸੰਦ ਆ ਜਾਂਦੇ ਤੇ ਦੂਸਰੇ ਨੂੰ ਵੀ ਕਲਰ ਹੀ ਪਸੰਦ ਹੁੰਦਾ ਆ, ਤੇ ਫਿਰ ਉਸ ਹਿਸਾਬ ਦੇ ਨਾਲ ਉਹ ਜਦੋਂ ਸਾਡੇ ਕੋਲੋਂ ਪੁੱਛੂਗਾ ਕਿ ਭਾਜੀ ਮੈਂ ਫਲਾਨੇ ਬੱਚੇ ਲੈਣੇ, ਤੇ ਆਪਾਂ ਕਵਾਂਗੇ ਉਹ ਤੇ ਵੇਚ ਦਿੱਤੇ, ਤੇ ਫਿਰ ਘਾਟੇ ਦਾ ਕਾਰਨ ਬਣਦਾ। ਤੇ ਭਰਾਵੋ, ਜਿਹੜਾ ਵਿੱਚ ਚੁਣ ਕੇ ਲਊਗਾ ਮੇਰਾ ਵੀਰ ਭਰਾ, ਪੰਦਰਾਂ ਸੌ ਦੇ ਹਿਸਾਬ ਨਾਲ ਬੱਚਾ ਦੇ ਦਿਆਂਗੇ, ਤੇ ਜੇਕਰ ਸਾਰੇ ਲੈਣੇ ਹੋਏ ਤੇ ਫਿਰ ਆਪਾਂ ਹਜ਼ਾਰ ਰੁਪਏ ਦੇ ਹਿਸਾਬ ਨਾਲ ਦੇ ਦਿਆਂਗੇ, ਠੀਕ ਆ ਜੀ। ਹਜ਼ਾਰ ਦੇ ਵੀ ਕਾਹਦੇ, ਪੰਦਰਾਂ ਹਜ਼ਾਰ ਦੇ ਸੋਲਾਂ ਬੱਚੇ ਦੇ ਦਿਆਂਗੇ, ਠੀਕ ਆ ਜੀ। ਤੇ ਆਹ ਬੱਚੇ ਜਿੱਦਾਂ ਮਰਜ਼ੀ ਦੇਖ ਲਵੋ, ਜਿਹੜੇ ਕਿਸੇ ਭਰਾ ਨੂੰ ਪਸੰਦ ਆਉਣ, ਸਮਝ ਵਿੱਚ ਆਉਣ, ਉਹ ਲੈ ਸਕਦਾ ਆ। ਠੀਕ ਆ ਜੀ। ਤੇ ਦੱਸਿਓ ਭਰਾਵਾ ਕਿ ਭਰਾਵੋ ਕਿੱਦਾਂ ਲੱਗੇ ਆ ਬੱਚੇ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਸਾਰੇ ਭਰਾਵਾਂ ਦਾ ਧੰਨਵਾਦ ਆ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।